ਸਰਕਾਰ ਬਿਲਕੁਲ ਤੁਹਾਡੇ ਦੁਆਰ ਹੈ। ਸਰਕਾਰ ਘਰ ਘਰ ਜਾ ਕੇ, ਲੋਕਾਂ ਦੇ ਕੋਲ ਜਾ ਕੇ, ਪਿੰਡਾਂ 'ਚ ਜਾ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ ਵਾਸਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਹਰੇਕ ਜ਼ਿਲ੍ਹੇ ਵਿੱਚ ਕੈਂਪ ਲੱਗ ਰਹੇ ਔਰ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇਹ ਚੌਥਾ ਕੈਂਪ ਹੈ। ਹਲਕਾ ਕੋਟਕਪੂਰਾ ਦਾ ਇਹ ਪਹਿਲਾ ਕੈਂਪ ਹੈ। ਇੱਥੇ ਅੱਜ 147 ਜਿਹੜੀਆਂ ਦਰਖਾਸਤਾਂ ਦਾ ਨਿਪਟਾਰਾ ਕੀਤਾ ਗਿਆ। ਚਾਰ ਪਿੰਡਾਂ ਤੋਂ ਇੱਥੇ ਦਰਖਾਸਤੀ ਆਏ ਸੀ, ਸਾਡੇ ਮੈਨੂੰ ਬਣਾਉਣ ਵਾਲੇ ਲੋਕ ਆਏ ਸੀ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਇਹਦੇ ਵਿੱਚ ਖਾਰਾ, ਬਾੜਾ ਦਰਾਕਾ, ਠਾੜਾ ਤੇ ਮੌੜ, ਇਹਨਾਂ ਚਾਰਾਂ ਪਿੰਡਾਂ ਦੀ ਜਿਹੜੀਆਂ ਦੁੱਖ ਤਕਲੀਫਾਂ ਸੁਣੀਆਂ ਗਈਆਂ। ਖਾਰੇ ਪਿੰਡ ਦੀ ਜਿਹੜੀ ਆ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਜਲਦੀ ਨਿਪਟਾਰਾ ਕਰਨ ਬਾਰੇ ਵਿਚਾਰ ਵਟਾਂਦਰਾ ਹੋਇਆ। ਪਾਣੀ ਦੀ ਨਿਕਾਸੀ ਦਾ ਪ੍ਰੋਬਲਮ ਆ, ਜਿਹੜੀ ਸੜਕ ਦੀ ਕ੍ਰਾਸਿੰਗ ਕਰਾਉਣੀ ਹੈ, ਉਹਦੇ ਬਾਰੇ ਜਿਹੜੀ ਡਿਸਕਸ਼ਨ ਹੋਈ। ਠਾੜੇ ਪਿੰਡ ਸਕੂਲ ਦੇ ਵਿੱਚ ਜਿਹੜੀ ਫਰਸ਼ ਵਗੈਰਾ ਲਾਉਣ ਦਾ ਹੈਗਾ, ਹੋਰ ਸਫਾਈ ਕਰਨ ਦਾ ਹੈਗਾ, ਸੋ ਉਹ ਸਾਰੀਆਂ ਇਸ ਤਰ੍ਹਾਂ ਦੀਆਂ ਕਾਫੀ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਨਿਪਟਾਰਾ ਕੀਤਾ ਗਿਆ। ਬਾਕੀ ਹੋਰ ਪਿੰਡਾਂ ਤੋਂ ਵੀ ਆ ਗਏ ਸੀ, ਜਿਵੇਂ ਕੋਠੇ ਥੇ ਹੈ, ਉੱਥੇ ਜਿਹੜਾ ਆਰਓ ਆ ਉਹ ਪਿਛਲੇ 6-7 ਸਾਲ ਤੋਂ ਬੰਦ ਪਿਆ। ਉਹਨੂੰ ਰਿਪੇਅਰ ਕਰਨ ਵਾਸਤੇ ਤਾਂ ਚਲੇ ਗਏ ਸੀ, ਲੇਕਿਨ ਉਹ ਹੈ ਛੱਪੜ ਤੇ, ਉਹਨੂੰ ਹੋਰ ਜਗ੍ਹਾ ਲਾਉਣ ਵਾਸਤੇ ਵੀ ਮੈਂ ਡੀ ਸਾਹਿਬ ਨੂੰ ਕਿਹਾ ਔਰ ਇਹਨਾਂ ਨੇ ਇੰਸਟਰਕਸ਼ਨਾਂ ਦੇ ਦਿੱਤੀਆਂ, ਉਹਨੂੰ ਹੋਰ ਜਗ੍ਹਾ ਰਿਪੇਅਰ ਕਰਾ ਕੇ ਹੋਰ ਜਗ੍ਹਾ ਲਾਇਆ ਜਾਏਗਾ। ਇਸੇ ਤਰੀਕੇ ਨਾਲ ਹਰੀਨੋ ਦੇ ਵਿੱਚ ਵੀ ਜਿਹੜਾ ਆਰਓ ਆ ਉਹ ਬਹੁਤ ਪੁਰਾਣਾ ਜਿਹੜਾ ਉਹ ਖਰਾਬ ਹੋਇਆ ਪਿਆ ਸੀ, ਉਹ ਠੀਕ ਹੋ ਗਿਆ, ਉਹਦੀ ਪ੍ਰੋਪਰਲੀ ਰਿਪੇਅਰ ਕਰਕੇ ਉਹਨੂੰ ਚਲਾਤਾ, ਉਹਦੀ ਰਿਪੋਰਟ ਲਈ ਗਈ ਹੈ। ਉਹ ਲੱਗੇ ਹੋਏ ਆ। ਸਾਨੂੰ ਤਾਂ ਦੁਬਾਰਿਆਣਾ ਰੋਡ ਦਾ ਜਿਹੜਾ ਕੰਮ ਸ਼ੁਰੂ ਹੋ ਗਿਆ, ਠੇਕੇਦਾਰ ਦੀ ਕੁਝ ਜਿਹੜੀ ਪੇਮੈਂਟ ਹੈ ਉਹ ਰੁਕੀ ਹੋਈ ਸੀ, ਜਿਹੜਾ 6 ਕਰੋੜ ਦੇ ਕੰਮ ਪਿੱਛੇ ਅਸੀਂ ਸਟਾਰਟ ਕਰਾਏ ਸੀ, ਉਹ ਵੀ ਅੱਜ ਪੇਮੈਂਟ ਪਹੁੰਚ ਗਈ ਆ।
ਨਹੀਂ, ਕੋਟਕਪੂਰੇ ਸ਼ਹਿਰ 'ਚ ਨਾ ਪਾਣੀ ਨਿਕਾਸੀ ਦਾ ਬਹੁਤ ਬੁਰਾ ਹਾਲ ਹੈ ਜੀ।
ਦੇਖੋ, ਇਹਦੇ ਵਾਸਤੇ ਇੱਕ ਕੰਪਰੀਹੈਂਸਿਵ ਜਿਹੜਾ ਵੱਡਾ ਪਲਾਨ ਬਣਾਉਣਾ ਪੈਣਾ, ਅਸੀਂ ਉਹਦੇ ਪਿੱਛੇ ਲੱਗੇ ਹੋਏ ਆ। ਪਾਣੀ ਨਿਕਾਸੀ ਜਦੋਂ ਬਾਰਿਸ਼ ਇੱਕਦਮ ਹੋ ਜਾਂਦੀ ਹੈ ਨਾ, ਉਦੋਂ ਵਾਟਰ ਲੌਗਿੰਗ ਥੋੜੀ ਜ਼ਿਆਦਾ। ਸੋ ਇਹਦੀ ਜਿਹੜੀ ਡਰੇਨ ਹੈ, ਜਿਹੜੀ ਵੱਡੀ ਡਰੇਨ ਮੇਨ ਹੈ ਜਿਹੜੀ, ਉਹਦੀ ਕਪੈਸਿਟੀ ਵਧਾਉਣ ਦੀ ਲੋੜ ਹੈ। ਉਹਦੇ ਬਾਰੇ ਮੈਂ ਡੀ ਸਾਹਿਬ ਨਾਲ ਵੀ ਗੱਲ ਕੀਤੀ ਹੈ, ਸਾਡੇ ਡਿਪਾਰਟਮੈਂਟ ਨਾਲ ਵੀ ਗੱਲ ਕੀਤੀ ਹੈ, ਕਿਉਂਕਿ ਉੱਥੇ ਮੋਟਰ ਹੁਣ ਇੱਕ ਹੀ ਚੱਲ ਸਕਦੀ ਹੈ। ਜੇ ਅਸੀਂ ਦੋ ਮੋਟਰਾਂ ਲਾਈਏ ਤਾਂ ਜਲਦੀ ਪਾਣੀ ਹੋ ਜਾਏਗਾ, ਲੇਕਿਨ ਫਿਰ ਉਹ ਜਿਹੜੀ ਵੱਡੀ ਡਰੇਨ ਉਹ ਟੁੱਟ ਜਾਂਦੀ ਹੈ। ਸੋ ਇਸ ਕਰਕੇ ਉਹਦੇ ਵਾਸਤੇ ਕੋਈ ਵੱਡਾ ਜਿਹੜਾ ਅਸੀਂ ਪਲਾਨ ਬਣਾ ਰਹੇ ਹਾਂ ਤਾਂ ਕਿ ਉੱਥੇ ਵੱਡੀ ਪਾਈਪਲਾਈਨ ਪੈ ਜਾਏ, ਉੱਥੇ ਬਦਬੂ ਦੀ ਸਮੱਸਿਆ ਵੀ ਠੀਕ ਹੋ ਜਾਏਗੀ। ਸੋ ਸ਼ਹਿਰ ਦੀ ਜਿਹੜੀ ਸਮੱਸਿਆ, ਮੈਂ ਇਸੇ ਕਰਕੇ ਆਇਆ, ਮੈਂ ਤਾਂ ਚੰਡੀਗੜ੍ਹ ਬੈਠਾ ਸੀ, ਮੈਂ ਜਦੋਂ ਰਾਤ ਮੈਨੂੰ ਫੋਟੋਆਂ ਭੇਜੀਆਂ, ਸ਼ਾਇਦ ਤੁਸੀਂ ਭੇਜੀਆਂ ਸੀਗੀਆਂ, ਸੋ ਮੈਂ ਇਸੇ ਕਰਕੇ ਅੱਜ ਇੱਥੇ ਆਇਆ ਸੀਗਾ ਤੇ ਉਹ ਮੈਂ ਡੀ ਸਾਹਿਬ ਨਾਲ ਡਿਸਕਸ ਕਰ ਲਿਆ। ਸੋ ਇਹਦਾ ਹੱਲ ਕਰਵਾਵਾਂਗੇ। ਹਾਂ, ਜਿਹੜਾ ਛੱਪੜ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਛੱਪੜ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਅਸੀਂ ਛਡਵਾਉਣੇ ਆ, ਕੋਈ ਵੀ ਉਹਦੀ ਸਿਫਾਰਸ਼ ਨਾ ਆਵੇ, ਮੈਨੂੰ ਕੋਈ ਵੋਟ ਪਾਉਂਦਾ ਪਾਵੇ, ਨਹੀਂ ਪਾਉਂਦਾ ਨਾ ਪਾਵੇ। ਜੇ ਅਸੀਂ ਛੱਪੜ ਹੀ ਭਰ ਲਿਆ ਤੇ ਘਰਾਂ 'ਚ ਜਾਣਾ ਪਾਣੀ, ਸਾਡੇ ਬਾਜ਼ਾਰਾਂ 'ਚ ਹੀ ਖੜੇਗਾ। ਸੋ ਛੱਪੜ ਨੂੰ ਸਫਾਈ ਕਰਾਵਾਂਗੇ।
ਕਿਹਨੇ ਕਰਾਇਆ ਕਬਜ਼ੇ ਉਹ?
ਉਹ ਹੁਣ ਜਿਹੜੇ ਮੇਰੀ ਥਾਂ ਤੇ ਪਹਿਲਾਂ ਬੈਠੇ ਹੋਣੇ ਉਹਨਾਂ ਨੇ ਕਰਾਏ ਹੋਣੇ, ਪਤਾ ਨਹੀਂ ਹੁਣ, ਬਾਕੀ ਤੁਸੀਂ ਵੱਧ ਜਾਣਦੇ ਹੋ।
ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕੈਂਪ ਲਗਾ ਰਹੇ ਹੈਗੇ। ਇਹ ਚੌਥਾ ਕੈਂਪ ਹੈਗਾ ਤੇ ਪਿੰਡ ਤੇ ਤਿੰਨ ਚਾਰ ਆਲੇ ਦੁਆਲੇ ਵਾਲੇ ਪਿੰਡਾਂ ਦਾ ਨਾਲ ਅਸੀਂ ਕੈਂਪ ਲਗਾਉਂਦੇ ਹੈਗੇ। ਇਸ ਵਿੱਚ ਸੇਵਾ ਕੇਂਦਰ ਦੀ ਵੀ ਸਰਵਿਸਿਜ਼ ਅਸੀਂ ਦਿੰਦੇ ਹੈਗੇ, ਸਾਰੇ ਸੇਵਾ ਕੇਂਦਰ ਦੇ ਮੁਲਾਜ਼ਮ ਬੈਠੇ ਹੈਗੇ ਤੇ ਇੰਡੀਵਿਜੂਅਲ ਦਰਖਾਸਤ ਵੀ ਅਸੀਂ ਸੁਣਦੇ ਹੈਗੇ ਤੇ ਕਮਿਊਨਿਟੀ ਦੀ ਦਰਖਾਸਤ ਵੀ ਕਿ ਪਿੰਡ ਪੱਧਰ ਤੇ ਜਿਹੜੇ ਕੰਮ ਕੀਤੇ ਜਾਣੇ ਹੈਗੇ। ਮੇਨ ਸਮੱਸਿਆ ਪੀਣ ਵਾਲੇ ਪਾਣੀ ਤੇ ਪਾਣੀ ਦੀ ਨਿਕਾਸ ਦੀ ਹੈ। ਅਸੀਂ ਪੂਰੇ ਜ਼ਿਲ੍ਹੇ ਵਿੱਚ ਹੀ ਕਰ ਰਹੇ ਹੈਗੇ ਕਿਉਂਕਿ ਅਭੀ ਮੌਨਸੂਨ ਦਾ ਸੀਜ਼ਨ ਆ ਰਿਹਾ ਹੈਗਾ ਤੇ ਪਾਣੀ ਦੀ ਸਮੱਸਿਆ ਜ਼ਿਆਦਾ ਵੱਧ ਜਾਂਦੀ ਹੈ। ਸਾਰੇ ਜ਼ਿਲ੍ਹੇ ਦੇ ਪੌਂਡਸ ਨੂੰ ਅਸੀਂ ਕਲੀਨ ਕਰਵਾ ਕੇ ਡੀਸਿਲਟਿੰਗ ਕਰਾ ਰਹੇ ਹੈਗੇ ਤੇ ਸਾਥ ਹੀ ਸਾਥ ਅਸੀਂ ਉਸ ਵਿੱਚ ਡਕਵੀਡ ਵੀ ਡਲਵਾ ਰਹੇ ਹੈਗੇ ਤਾਂ ਕਿ ਉਸ ਵਿੱਚ ਬਦਬੂ ਦੀ ਸਮੱਸਿਆ ਨਾ ਆਏ। ਤੇ ਜਿਹੜੇ ਵੀ ਕੰਮ ਅੱਜ ਸਾਹਮਣੇ ਆ ਰਹੇ ਹੈਗੇ, ਅਸੀਂ ਉਸ ਨੂੰ ਵੀਕਲੀ ਪੱਧਰ ਤੇ ਰਿਵਿਊ ਕਰਕੇ ਬਿਲਕੁਲ ਕੋਸ਼ਿਸ਼ ਕਰਾਂਗੇ ਕਿ 2-3 ਸਪਤਾਹ ਕੇ ਅੰਦਰ ਅੰਦਰ ਸਾਰੇ ਕੰਮ ਸਿਰੇ ਤੇ ਚੜ੍ਹਨ।
ਇਹ ਕੈਂਪ ਹੋਰ ਵੀ ਲੱਗਣਗੇ ਪਿੰਡਾਂ 'ਚ?
ਜੀ ਜੀ, ਪੂਰੇ ਸਾਰੇ ਪਿੰਡਾਂ ਨੂੰ ਅਸੀਂ ਕਵਰ ਕਰਨਾ ਹੈਗਾ। ਹਰ ਇੱਕ ਸਪਤਾਹ ਵਿੱਚ ਦੋ ਕੈਂਪ ਅਸੀਂ ਲਗਾ ਰਹੇ ਹੈਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੇ 2-3 ਮਹੀਨਾ ਵਿੱਚ ਪੂਰੇ ਫਰੀਦਕੋਟ ਕੇ 170 ਕੇ ਕਰੀਬ ਪਿੰਡ ਹੈਗੇ, ਸਾਰੇ ਨੂੰ ਅਸੀਂ ਕਵਰ ਕਰਨਾ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਰੀਦਕੋਟ ਜ਼ਿਲ੍ਹੇ ਦੇ?
ਲੋਕੀ ਸਰਕਾਰ ਦੇ ਨਾਲ ਰਹਿ ਕੇ ਮਿਲ ਕੇ ਕੰਮ ਕਰਨ, ਕਿਉਂਕਿ ਇਹ ਕੰਮ ਦੋਨੋਂ ਪੱਖੋਂ ਹੁੰਦਾ ਹੈਗਾ। ਸਰਕਾਰ ਵੀ ਆਪਣਾ ਕੰਮ ਕਰਦੀ ਹੈਗੀ ਤੇ ਲੋਕਾਂ ਦਾ ਵੀ
ਨਹੀਂ, ਬਹੁਤ ਸਾਰੇ ਲੋਕਾਂ ਨੂੰ ਨਾ ਪਤਾ ਹੀ ਨਹੀਂ ਸਰਕਾਰ ਤੁਹਾਡੇ ਦੁਆਰ ਕੀ ਹੁੰਦਾ ਹੈ। ਜਿਵੇਂ ਹੁਣ ਦੱਸਿਆ ਨਾ ਸਪੀਕਰ ਸਾਹਿਬ ਨੇ ਵੀ 147 ਬੰਦਿਆਂ ਦੇ ਕੰਮ ਹੋਏ ਨੇ, ਚਾਰ ਪਿੰਡਾਂ ਦੇ ਵਿੱਚ ਤਾਂ ਚਾਹੀਦਾ 1000 ਤੋਂ ਵੀ ਟੱਪ ਜਾਂਦੇ।
ਕਾਫੀ ਸਾਰੇ ਪਿੰਡਾਂ ਦੇ ਕੰਮ, ਤੁਸੀਂ ਯਾਦ ਕਰੋ ਕਿ ਇਲੈਕਸ਼ਨ ਦੇ ਪਹਿਲੇ ਵੀ ਅਸੀਂ ਕੈਂਪਸ ਲਗਾਏ ਸੀਗੇ ਤੇ ਬਹੁਤ ਸਾਰੇ ਕੰਮ ਉਸ ਵੇਲੇ ਵੀ ਹੋਏ ਸੀਗੇ। ਤੇ ਇਹ ਕੈਂਪਸ ਦਾ ਸਿਲਸਿਲਾ ਕੋਈ ਨਇਆ ਨਹੀਂ ਹੈ, ਬਹੁਤ ਪਹਿਲੇ ਤੋਂ ਚੱਲ ਰਿਹਾ ਹੈਗਾ। ਇਲੈਕਸ਼ਨ ਦੇ ਪਹਿਲੇ ਵੀ ਹੋਇਆ ਸੀਗਾ ਪੂਰੇ ਫਰੀਦਕੋਟ में, ਪੂਰੇ ਪੰਜਾਬ में। ਹੋ ਸਕਦਾ ਇਸ ਕਰਕੇ ਨਹੀਂ ਹੋ, ਬਟ ਅਦਰਵਾਈਜ਼ ਜਿਹੜੇ ਲੋਕ ਨਹੀਂ ਆਏ, ਹੋ ਸਕਦਾ ਹੈ ਬਿਜਾਈ ਦਾ ਮੌਸਮ।
ਇੱਥੇ ਕਿੰਨੀਆਂ ਜਾਣੀਆਂ ਅੱਜ?
ਲੋਕਾਂ ਨੂੰ ਫਾਇਦਾ ਮਿਲ।